ਜਹੇਂ ਦਰ ਆਵਤ ਜਾਤ ਹੋ ਹਟਕੇ ਨਹੀਂ ਕੋਏ ਸੋ ਦਰ ਕੈਸਾ ਛੋੜੀਏ ਜੋ ਦਰ ਐਸਾ ਹੋਏ ਜਿਸ ਦਰ ਤੇ ਕਿਸੇ ਨੂੰ ਵੀ ਰੋਕ ਨਹੀਂ ਆਣ ਜਾਣ ਦੀ ਜੈਸੇ ਮੈਂ ਨਾਸਤਿਕ ਬਣਾ ਮੈਂ ਈਸ਼ਵਰ ਨੂੰ ਇਨਕਾਰ ਕਰਦਾ ਮੈਨੂੰ ਕੌਣ ਰੋਕੇਗਾ ਕੋਈ ਕਾਨੂੰਨ ਨਹੀਂ ਕੋਈ ਸਮਾਜਿਕ ਨਿਯਮਾਵਲੀ ਨਹੀਂ ਬਈ ਤੂੰ ਨਾਸਤਿਕ ਕਉ ਹੈ ਤੈਨੂੰ ਸਜ਼ਾ ਦਿੱਤੀ ਜਾਏਗੀ ਮੈਂ ਨਾਸਤਿਕ ਹੋ ਸਕਦਾ ਮੈਂ ਇਨਕਾਰ ਕਰ ਸਕਦਾ ਮੈਂ ਕਹਿ ਸਕਦਾ ਮੈਂ ਇਸ ਦਰਵਾਜ਼ੇ ਦੇ ਵਿੱਚ ਪ੍ਰਵੇਸ਼ ਨਹੀਂ ਕਰਨਾ ਭਾਵੇਂ ਖੁੱਲ੍ਹਾ ਹੈ ਤੇ ਖੁੱਲ੍ਹਾ ਕੋਈ ਨਾਸਤਿਕ ਇਹ ਕਹਿੰਦਾ ਹੈ ਮੈਂ ਇਸ ਦਰਵਾਜ਼ੇ ਦੇ ਵਿੱਚ ਪ੍ਰਵੇਸ਼ ਨਹੀਂ ਕਰਨਾ ਕੋਈ ਭਗਤ ਤੇ ਸੰਤ ਕਹਿੰਦਾ ਮੈਂ ਇਸ ਘਰ ਤੋਂ ਹੁਣ ਬਾਹਰ ਨਿਕਲਣਾ ਹੀ ਨਹੀਂ ਨਹੀਂ ਅੰਦਰ ਹੀ ਰਹਿਣਾ ਪ੍ਰਭੂ ਦੇ ਵਿੱਚ ਰਹਿਣਾ ਪਰਮਾਤਮਾ ਦੇ ਵਿੱਚ ਜੋ ਹੈ ਰਹਿਣਾ ਭਗਤ ਸਰਮੌਰ ਸ੍ਰੀ ਰਵਦਾਸ ਜੀ ਮਹਾਰਾਜ ਕਹਿੰਦੇ ਨੇ ਜਿਉਂ-ਜਿਉਂ ਸੈਰ ਕਰੇ ਤਿਉਂ ਭਾਵੇ ਮਹਿਰਮ ਮਹਿਲ ਨਾ ਕੋ ਅਟਕਾਵੇ ਜਿਸ ਦਿਨ ਦਾ ਪ੍ਰਭੂ ਮੇਰਾ ਮਹਿਰਮ ਬਣੇ ਮੇਰਾ ਆਪਣਾ ਬਣੇ ਹੁਣ ਮੇਰੂੰ ਸਮਝ ਆ ਗਈ ਏ ਉਸ ਦੇ ਮਹਿਲ ਦਾ ਜਿਹੜਾ ਦਵਾਰ ਹੈ ਉਸ ਤੇ ਅਟਕ ਨਹੀਂ ਕਿਸੇ ਨੂੰ ਰੋਕਿਆ ਨਹੀਂ ਜਾਂਦਾ ਆਉਣਾ ਜਾਵਣਾ ਖੁੱਲ ਲਿਆ ਜੈਨਦਰ ਆਉ ਤੇ ਜਾ ਤੋ ہٹکے نہ ہی کوئے سو دھر کیسا چھوڑیے جو در ایسا ہوئے جیسے جیسے دروازہ واگا محل وے گا وہ دروازہ بہت بند ہوئے گا کسی کسی وقت کھلے گا اور کسی کسی کھلے گا ہر ایک لی کھلا نہیں ہے اور ہر وقت بھی کھلا نہیں ہے کیونکہ محل بہت وا دروازہ بڑا مہان ਜਿਤਨਾ ਵੱਡਾ ਪਹਿਰਾ ਜਿਤਨਾ ਵੱਡਾ ਘਰ ਉਤਨਾ ਹੀ ਜ਼ਿਆਦਾ ਦਰ ਬੰਦ ਉਹ ਦਰ ਖੁੱਲਦਾ ਕਿਸੇ ਕਿਸੇਵਕ ਉਹ ਦਰ ਖੁੱਲਦਾ ਕਿਸੇ ਕਿਸੇ ਲਈ ਹਰ ਵਕਤ ਖੁੱਲਾ ਨਹੀਂ ਔਰ ਹਰ ਇੱਕ ਲਈ ਖੁੱਲਾ ਨਹੀਂ ਭਗਤ ਕਬੀਰ ਕਹਿੰਦੇ ਨੇ ਪ੍ਰਮਾਤਮਾ ਦਾ ਦਰ ਹਰ ਵਕਤ ਖੁੱਲਾ ਹੈ ਕਦੀ ਬੰਦ ਹੁੰਦਾ ਹੀ ਨਹੀਂ اور پرماتما در ہر ایک لئی کھلا ہے اے نہیں کسی بند تو کسے لئی, لئی کھلا ہر وقت کھلا ہے اور ہر ایک لئی کھلا ہے جہیں در آوت جاتو ہو ہٹ کے نہ ہی کوئے سو در کیسا چھوڑیے جو در ایسا ہوئے ایسا ایک بول ہے تو پرویش کر ہے سکو دے اور ایسا ایک بول ہے تو دور جا ہے بہت دور جا ہے سیا بول کوڑا بول گال کڈ کرخت بول دور چلا گا دور چلا جائے گا مٹھا بول جگت نال پربھو دے درد نیڑے آ گیا اور ایسا بول جو پربھو ن چاہا لگے تو درد پرویش کر گیا بولنا ہی پرویش ہے بولنا ہی نکاس ہے یہ انٹرنس اور ایگزٹ ایک ہی ہے جس دوار دے راہی باہر جائی دا ہے اسے راہی اندر آئی دا ہے. جس راہی اندر آئی دا ہے اس راہی باہر جائی دا ہے. بول ہی دور لے جائیں بول ہی نیڑے لے بول جوڑ لے دین دینے بول توڑ ٹوٹ دین گئی پریت بر بول برا بول کے پریت ٹوٹ گئی مٹھا بول کے پریت جڑ گئی ٹوٹے سنبند جڑ گئے ਬੋਲਣ ਦੀ ਬੜੀ ਦੀ ਮਾਨਤਾ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਵੀ ਫਰਮਾਨ ਕਰਦੇ ਨੇ ਪ੍ਰਮਾਤਮਾ ਦੇ ਬੋਲ ਤੋਂ ਸਾਰਾ ਜਗਤ ਆਇਆ ਹੈ। ਔਰ ਜਗਤ ਦੇ ਚ ਉਸਦਾ ਬੋਲ ਗੂੰਜ ਰਿਹਾ ਹੈ। ਜਿਵੇਂ ਮਾਂ ਬਾਪ ਤੋਂ ਇਹ ਸਰੀਰ ਆਇਆ ਹੈ। ਤੋ ਸਰੀਰ ਵਿੱਚ ਮਾਂ ਬਾਪ ਦੀ ਅੰਸ਼ ਮੌਜੂਦ ਹੈ। ਅੰਸ਼ ਮੌਜੂਦ ਹੈ। ਮਾਂ ਦੀ ਅੰਸ਼ ਵੀ ਮੌਜੂਦ ਹੈ। ਪਿਤਾ ਦੀ ਅੰਸ਼ ਵੀ ਮੌਜੂਦ ਹੈ। ਜਿਸ ਨੂੰ ਗੁਰਬਾਣੀ ਇੰਜ ਕਹਿੰਦੀ ਏ ਪਾਣੀ ਮੈਲਾ ਮਾਟੀ ਗੋਰੀ ਇਸ ਮਾਟੀ ਕੀ ਪੁਤਰੀ ਜੋਰੀ ਬਿਤਾ ਦਾ ਮੈਲਾ ਪਾਣੀ ਮਾਂ ਦੀ ਲਾਲ ਮਿੱਟੀ ਖੋਣ ਪਾਣੀ ਮੈਲਾ ਮਾਟੀ ਗੋਰੀ ਗੋਰੀ ਗੇੜੇ ਲ ਇਸ ਮਾਟੀ ਕੀ ਪੁਤਰੀ ਜੋਰੀ ਇਸ ਤਰ੍ਹਾਂ ਮੈਲੇ ਪਾਣੀ ਨਾਲ ਲਾਲ ਮਿੱਟੀ ਨਾਲ ਇਸ ਸਰੀਰ ਦਾ ਝੋਲਾ ਬਣਿਆ ਇਹ ਮਕਾਨ ਬਣਿਆ ਇਸ ਦੇ ਵਿੱਚ ਸਰੀਰ ਦੇ ਵਿੱਚ ਕੁਝ ਮਾਂ ਦਾ ਯੋਗਦਾਨ ਹੈ ਕੁਝ ਪਿਤਾ ਦਾ ਮਾਂ ਬਾਪ ਦੀ ਅੰਸ਼ ਸਰੀਰ ਦੇ ਵਿੱਚ ਮੌਜੂਦ ਹੈ ਸ਼ਬਦ ਤੋਂ ਸੰਸਾਰ ਆਇਆ ਹੈ ਤੋਂ ਸੰਸਾਰ ਦੇ ਵਿੱਚ ਸ਼ਬਦ ਮੌਜੂਦ ਹੈ ਕਿਉਂਕਿ ਆਇਆ ਜੋ ਸੰਸਾਰ ਤੋਂ ਹੈ ਔਰ ਉਹ ਸ਼ਬਦ ਹਰ ਵਕਤ ਗੂੰਜ ਰਿਹਾ ਹੈ ਜਿਵੇਂ ਸਰੀਰ ਵਿੱਚ ਹਰ ਵਕਤ ਮਾਂ ਸਰੀਰ ਵਿੱਚ ਹਰ ਵਕਤ ਪਿਤਾ ਹੈ ਪਿਤਾ ਦੀ ਅੰਸ ਨੂੰ ਅਸੀਂ ਆਪਣੇ ਸਰੀਰ ਦੇ ਚੋਂ ਕੱਢ ਨਹੀਂ ਸਕਦੇ ਮਾਤਾ ਦੀ ਅੰਸ ਨੂੰ ਅਸੀਂ ਆਪਣੀ ਕਾਇਆ ਦੇ ਚੋਂ ਕੱਢ ਨਹੀਂ ਸਕਦੇ ਬ੍ਰਹਮੰਡ ਦੇ ਚੋਂ ਪ੍ਰਭੂ ਦੇ ਬੋਲ ਨੂੰ ਅਸੀਂ ਕੱਢ ਨਹੀਂ ਸਕਦੇ ਕਿਉਂਕਿ ਬ੍ਰਹਮੰਡ ਆਇਆ ਹੀ ਬੋਲ ਤੋਂ ਸਾਰਾ ਆਕਾਰ ਆਇਆ ਹੀ ਬੋਲਾਂ ਤੋਂ ਹੈ ਤੋਂ ਨਾ ਬੋਲਾਂ ਨੂੰ ਕਿਸ ਤਰ੍ਹਾਂ ਕੱਢਿਆ ਜਾਏਗਾ ਤੋਂ ਵੈਦਿਕ ॠषि ਕਹਿੰਦੇ ਨੇ ਉਹ ਬੋਲ ਸੀ ਓਮ سومی مہاویر وہ بول سی او اہار ایسا مہان پیغمبری پورش محمد بول سی کن دن گرو نانک دیو جی مہاراج کہ بول سی او اہکار یہ سارے اوتاری پورشا نے وق وق شبد کی گل کیوں کی ਵਖ ਵਖ ਆਵਾਜ਼ ਦੀ ਗੱਲ ਕਿਉਂ ਕੀਤੀ ਇਸ ਦੇ ਤੋਂ ਮੈਂ ਇੱਕ ਉਦਾਹਰਣ ਦਿੰਦਾ ਹਾਂ ਨਾ بارش ਹੋ ਰਹੀ ਹੈ ਮੌਸਲਾ ਰਾਰ ਵੇੜੇ ਦੇ ਚਾਰ ਥਾਲ ਪਈ ਹੈ ਥਾਲੀ ਪਈ ਹੈ ਲੋਟਾ ਪਿਆ ਹੈ ਬਾਲਟੀ ਪਈ ਹੈ ਗਲਾਸ ਪਿਆ ਸਾਰਿਆਂ ਦੇ ਵਿੱਚ ਬਰਖਾ ਦਾ ਪਾਣੀ ਪ੍ਰਵੇਸ਼ ਕਰ ਰਿਹਾ ਹੈ ਥਾਲ ਦੇ ਵਿੱਚ ਬਾਲਟੀ ਦੇ ਵਿੱਚ ਗਲਾਸ ਦੇ ਵਿੱਚ ਲੋਟੇ ਦੇ ਵਿੱਚ ਗਲਾਸ ਵੀ भर ਗਿਆ ਲोटा ਵੀ भर ਗਿਆ ਥਾਲੀ ਵੀ ਭਰ ਗਿਆ ਬਾਲਟੀ ਵੀ ਭਰ ਗਈ ਘੜਾ ਵੀ ਭਰ ਗਿਆ ਬਰਸਾਤ ਦੇ ਪਾਣੀ ਨੇ ਬਾਲਟੀ ਦੇ ਵਿੱਚ ਕੁਝ ਹੋਰ ਆਕਾਰ ਬਣਾਇਆ ਹੈ ਘੜੇ ਦੇ ਵਿੱਚ ਕੁਝ ਹੋਰ ਆਕਾਰ ਬਣਾਇਆ ਹੈ ਗਲਾਸ ਦੇ ਵਿੱਚ ਉਸਨੇ ਕੁਝ ਹੋਰ ਆਕਾਰ ਬਣਾਇਆ ਹੈ ਥਾਲੀ ਦੇ ਵਿੱਚ ਕੁਝ ਹੋਰ ਬਣਾਇਆ ਹੈ ਭਾਂਡਿਆਂ ਕਰਕੇ ਪਾਣੀ ਦਾ ਆਕਾਰ ਅਲਗ-ਅਲਗ ਹੋ ਗਿਆ ਪਾਣੀ ਤੇ ਹੋਈ ਜੋ ਘੜੇ ਦੇ ਵਿੱਚ ਪਾਣੀ ਹੈ ਉਹੀ ਬਾਲਟੀ ਦੇ ਵਿੱਚ ਹੈ ਜੋ ਬਾਲਟੀ ਦੇ ਵਿੱਚ ਹੈ ਉਹੀ ਗਲਾਸ ਦੇ ਵਿੱਚ ਹੈ ਔਰ ਜੋ ਗਲਾਸ ਦੇ ਵਿੱਚ ਹੈ ਉਹੀ ਲੋਥੇ ਦੇ ਵਿੱਚ ਹੈ ਬਰਤਨਾਂ ਦਾ ਆਕਾਰ ਅਲਗ-ਅਲਗ ਹੋਣ ਕਰਕੇ ਪਾਣੀ ਦਾ ਆਕਾਰ ਅਲਗ-ਅਲਗ ਬਣ ਗਿਆ ਹੈ ਹਿਰਦਾ ਹਰ ਇੱਕ ਦਾ ਅਲਗ-ਅਲਗ ਹੈ ਅਖੰ ਸਭ ਦੀ ਅਲਗ-ਅਲਗ ਹੈ ਸਮਝ ਸਭ ਦੀ ਅਲਗ-ਅਲਗ ਹੈ ਸੰਸਕਾਰ ਸਾਰਿਆਂ ਦੇ ਅਲਗ-ਅਲਗ ਨੇ ਕਿ ਕਰੀਬਨ ਕਰੀਬਨ ਮਾਦਰੀ ਜ਼ੁਬਾਨ ਭਾਸ਼ਾ ਵੀ ਸਭ ਦੀ ਅਲੱਗ ਅਲੱਗ ਹੈ ਜੈਸੇ ਕਿ ਮੁਹੰਮਦ ਸਾਹਿਬ ਬੋਲੇ ਅਰਬੀ ਦੇਚ ਈਸਾ ਬੋਲੇ ਹਿਬਰੂ ਦੇਚ ਵੈਦਕ੍ਰਿਸ਼ੀ ਬੋਲੇ ਸੰਸਕ੍ਰਿਤ ਦੇਚ ਔਰ ਮਹਾਵੀਰ ਬੋਲੇ ਪਾਲੀ ਦੇਚ ਗੁਰਨਾਣਕ ਬੋਲੇ ਪ੍ਰਾਕ੍ਰਿਤ ਦੇਚ ਭਾਸ਼ਾ ਵੀ ਅਲੱਗ ਅਲੱਗ ਹੈ ਹਿਰਦੇ ਦੀ ਬਣਤਰ ਵੀ ਅਲੱਗ ਅਲੱਗ ਹੈ ਹਰ ਇੱਕ ਦੀ ਜ਼ੁਬਾਨ ਵੀ ਅਲੱਗ ਅਲੱਗ ਹੈ ਭਾਂਡਿਆਂ ਦੇ ਆਕਾਰ ਅਲੱਗ-ਅਲੱਗ ਹੋਣ ਕਰਕੇ ਕਿਧਰੇ ਓਮ ਬਣ ਗਿਆ ਕਿਧਰੇ ਉਹ ਅੰਕਾਰ ਬਣ ਗਿਆ ਕਿਧਰੇ ਲੋਗੋਸ ਬਣ ਗਿਆ ਕਿਧਰੇ ਕੁੰਨ ਬਣ ਗਿਆ ਕਿਧਰੇ ਰਾਮ ਬਣ ਗਿਆ ਕਿਧਰੇ ਹੋਰ अनेका ਤਰ੍ਹਾਂ ਦੇ ਨਾਮ ਬਣ ਗਏ ਧਨ ਗੁਰੂ ਨਾਨਕ ਦੇਵ ਜੀ ਮਹਾਰਾਜ ਵੀ ਕਹਿੰਦੇ ਨੇ ਉਹ ਮੂਲ ਸ਼ਬਦ ਹੈ ਉਹ ਅੰਕਾਰ ਇਸ ਵਾਸਤੇ ਗੁਰਨਾਨਕ ਦੀ ਰਸਨਾ ਤੋਂ جو پہلا شبد ہے او انکار گرو گرنتھ صاحب جی مہاراج دا جو پہلا شبد ہے ایک انکار او اہنکار او وہی ایک جو پرماتما تو پرگٹ ہوئی اور اسی دھن تو سارا جگت بنیا اسن گرو گوبند سنگھ جی مہاراج فرمان کر دینے او انکار آد کتنی انا انادی کتھنی کیڑی ہے پہلے تو بھی پہلا بول کیڑا ہے او انکار اسے تو ہی جگت ہویا ہے ਇਸੇ ਤੋਂ ਇਸ ਸੰਸਾਰ ਹੋਇਆ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਓੰਕਾਰ ਆਦ ਕਥਨੀ ਅਨਾਦ ਕਹਿੰਦੇ ਨੇ ਓੰਕਾਰ ਆਦ ਮੈਤੇ ਤਾਇ ਨਾ ਨਾ ਜਿਹਨੂੰ ਲਿਖ ਦਿੱਤਾ ਜਾਂਦਾ ਹੈ ਮਿਟਾ ਦਿੱਤਾ ਜਾਂਦਾ ਹੈ ਓੰਕਾਰ ਇਹ ਨਹੀਂ ਓੰਕਾਰ ਬ੍ਰਹਿਮੰਡ ਦੀ ਧੁਨੀ ਹੈ ਉਸੇ ਤੋਂ ਸਾਰਾ ਜਗਤ ਹੋਇਆ ਕਬੀਰ ਦੇ ਹਿਰਦੇ ਨੇ ਜੋ ਪਕੜਿਆ ਹੈ ਓ ਓੰਕਾਰ ਗੁਰੂ ਨਾਨਕ ਦੇ ਹਿਰਦੇ ਨੇ ਜੋ ਪਕੜਿਆ ਹੈ ਓ ਓੰਕਾਰ ਧਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਹਿਰਦੇ ਨੇ ਜੋ ਪਕੜਿਆ ਹੈ ਉਹ ਓੰਕਾਰ ਸਵਾਮੀ ਮਹਾਵੀਰ ਦੇ ਹਿਰਦੇ ਨੇ ਜੋ ਪਕੜਿਆ ਹੈ ਉਹ ਓੰਕਾਰ ਔਰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਤੇ ਐਲਾਨੀਆਂ ਕਹਿੰਦੇ ਨੇ ਓੰਕਾਰ ਆ ਕਥਨੇ ਅਨਾਦ ਖਲ ਖੰਡ ਕੇ ਆਲ ਗੁਰਭਰ ਅਕਾਰ ਇਹ ਪਰਿਪੂਰਨ ਪ੍ਰਮਾਤਮਾ ਤੇਰਾ ਸਭ ਤੋਂ ਪਹਿਲੇ ਦਾ ਬੋਲ ਜੋ ਬ੍ਰਹਮੰਡ ਦੀ ਧੁਨੀ ਪਹਿਲੀ ਆਵਾਜ਼ ਕੀ ਓੰਕਾਰ ਇਸੇ ਤੋਂ ਜਗਤ ਹੋਇਆ ਇੱਕ ਬੋਲ ਇਤਨਾ ਸ਼ਕਤੀਸ਼ਾਲੀ ਉਸੇ ਤੋਂ ਧੁੰਦ ਹੋ ਗਈ ਇਹੀ ਧੁੰਦ ਸਮਾ ਪਾ ਕੇ ਪਾਣੀ ਬਣ ਗਈ ਇਹੀ ਪਾਣੀ ਠੋਸ ਜੀਵਨ ਧਾਰਨ ਕਰ ਗਿਆ ਔਰ ਇਹੀ ਠੋਸ ਮਿੱਟੀ ਪੱਥਰ ਵਿਕਾਸ ਕਰਦੇ ਕਰਦੇ ਬਨਸਪਤੀ ਦੀ ਸ਼ਕਲ ਅਖਤਿਆਰ ਕਰ ਗਿਆ ਬਨਸਪਤੀ ਚਲਦੀ ਚਲਦੀ ਕੀੜੇ ਮਕੋੜੇ ਪਸ਼ੂ ਪਕਸ਼ੀ ਬਣ ਗਏ ਔਰ ਪਸ਼ੂ ਪਕਸ਼ੀ ਅਨੰਤ ਕਾਲ ਤੱਕ ਚਲਦੇ ਰਹੇ ਵਿਕਸਿਤ ਹੁੰਦੇ ਰਹੇ ਮਨੁੱਖ ਬਣ ਗਿਆ ਤੇ ਮਨੁੱਖ ਵੀ ਕਦੀ ਆਪਣਾ ਪੂਰਨ ਵਿਕਾਸ ਕਰ ਲੈਂਦਾ ਹੈ ਪ੍ਰਮਾਤਮਾ ਦਾ ਰੂਪ ਹੋ ਜਾਂਦਾ ਹੈ ਦੇਵਤਾ ਹੋ ਜਾਂਦਾ ਹੈ ਸੰਤ ਹੋ ਜਾਂਦਾ ਹੈ ਪ੍ਰਮਾਤਮਾ ਦਾ ਰੂਪ ਹੋ ਜਾਂਦਾ ਹੈ ਔਰ ਲੋਕੀ ਕਹਿੰਦੇ ਨੇ ਇਹ ਮਨੁੱਖ ਨਹੀਂ ਹੈ ਇਹ ਤੇ ਹੁਣ ਪ੍ਰਮਾਤਮਾ ਹੈ ਇਹ ਤੇ ਹੁਣ ਈਸ਼ਵਰ ਹੈ ਸ਼ਬਦ ਤੋਂ ਸਾਰਾ ਆਕਾਰ ਆਇਆ ਔਰ ਸਭ ਤੋਂ ਚੇਤਨ ਆਕਾਰ ਹੈ ਮਨੁੱਖ ਸ਼ਬਦ ਦੇ ਰਾਹੀਂ ਉਸ ਪ੍ਰਮਾਤਮਾ ਦੇ ਵਿੱਚ ਪ੍ਰਵੇਸ਼ ਕਰੇਗਾ ਔਰ ਜਿਹੜੇ ਪ੍ਰਵੇਸ਼ ਕਰ ਜਾਂਦੇ ਨੇ ਉਕਾ ਦੇੰਦੇ ਨੇ ਅਸੀਂ ਹੁਣ ਉਸੇ ਦਾ ਹੀ ਰੂਪ ਆ ਜੈਸੇ ਧਨ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਦਾ ਬੋਲ ਗੁਰ ਕਿਰਪਾ ਜੈ ਨਰ ਕੋ ਕੈਨੇ ਤੈ ਇਹ ਜੁਗਤ ਪਛਾਨੇ ਨਾਨਕ ਲੀਨ ਭਇਓ ਗੋਬਿੰਦ ਸਿਉ ਜਿਉ ਪਾਨੀ ਸੰਗ ਪਾਨੀ ਜਿਸ ਤਾ ਸਰਿਤਾ ਸਾਗਰ ਦੇ ਚ ਲੀਨ ਹੋ ਕੇ ਸਾਗਰ ਹੋ ਗਈ ਅਸੀਂ ਗੋਬਿੰਦ ਦੇ ਚ ਲੀਨ ਹੋ ਕੇ ਗੋਬਿੰਦ ਹੋ ਗਏ ਭਗਤ ਕਬੀਰ ਵੀ ਐਸਾ ਕਹਿੰਦੇ ਆ अब तो जाए चढ़े सिंहासन मिले हैं सारंग पानी राम कवेरा एक भए हैं कौन से पहचाने हूं कबीर ही राम हो गए राम का जो द्वार से शवर ओदेच प्रवेश करके भगत कबीर कनेसी राम हो गए असि राम दा रूप हो गए तो जैसे मां बाप तो ये शरीर आया है शबद तो ये ब्रह्मांड आया है ਅਗਰ ਸ਼ਬਦ ਤੋਂ ਬ੍ਰਹਮੰਡ ਆਇਆ ਹੈ ਤਾਂ ਸ਼ਬਦ ਦੇ ਰਾਹੀਂ ਵਾਪਸ ਜਾਏਗਾ ਇਸ ਵਾਸਤੇ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ ਮੋਹ ਕੇ ਬੋਲਣ ਬੋਲੀਏ ਰਸਨਾ ਬੜੀ ਮਹਾਨ ਇਹ ਕੁਝ ਐਸਾ ਬੋਲੇ ਪ੍ਰਭੂ ਨਾਲ ਸੰਬੰਧ ਜੁੜ ਜਾਂਦਾ ਹੈ ਉਸ ਅਨਾਦੀ ਪਰਮਾਤਮਾ ਦੇ ਵਿੱਚ ਪ੍ਰਵੇਸ਼ ਮਿਲ ਜਾਂਦਾ ਹੈ ਪਰ ਇਹਦੇ ਬੋਲ ਦੂਰ ਵੀ ਲੈ ਜਾਣਗੇ ਮਨੁੱਖ ਇੱਕ ਬੋਲ ਐਸਾ ਬੋਲ ਦਿੰਦਾ ਹੈ ਮਾਂ ਤੋਂ ਦੂਰ ਹੋ ਜਾਂਦਾ ਹੈ ਰਿਸ਼ਤਾ ਟੁੱਟ ਜਾਂਦਾ ਹੈ ਇਕ ਬੋਲ ਐਸਾ ਬੋਲ ਦਿੰਦਾ ਹੈ ਪਤਨੀ ਨੇ ਬੋਲੇ ਕਿ ਪਤੀ ਨੇ ਬੋਲੇ ਤਲਾਕ ਤੱਕ ਨੌਬਤ ਚਲੀ ਗਈ ਸਿਆਣੇ ਕਹਿੰਦੇ ਨੇ ਲੜਾਈ ਝਗੜਿਆਂ ਦੇ ਬੇਸਤਰ ਕਾਰਨ ਨਵੇਂ ਵਿਸਦੀ ਕਾਰਨ ਇਹ ਰਸਨਾ ਹੈ ਇਹ ਜ਼ਮਾਨਾ ਹੈ ਚਾਹ ਪਰਿਵਾਰਕ ਝਗੜੇ ਨੇ ਚਾਹ ਮਲਕੀ ਝਗੜੇ ਨੇ ਚਾਹ ਕੌਮੀ ਝਗੜੇ ਨੇ ਝਗੜਿਆਂ ਵਿੱਚ ਨਵੇਂ ਵਿਸਦੀ ਜੋ ਆਧਾਰ ਛਿਲਾਇ ਉਹ ਜ਼बान ਰੱਖਦੀ ਹੈ ਬੋਲਾਂ ਤੋਂ ਹੁੰਦਾ بول ہی بولیا دروپتی نے مہا بھارت کا یگ یہ اندے کا ادھا ہے دھرت راشٹر اندا دریادھن اس اندھے پتا دا پتر اور دروپتی دی زبان تو بول نکل دا ہے اے اندھے دا اندھا ہے اس ایک بول نے اتنا واٹا مہا بھارت کرا دیتا ایک بول ایک شبد کئی دفعہ گرہ کلش نو لے ਕਈ ਵਾਰ ਕੌਮੇ ਟਕਰਾਓ ਜਾਂ ਮੁਲਕੀ ਟਕਰਾਵਾਂ ਨੂੰ ਵੀ ਲਈਏ ਠੀਕ ਹੈ ਅਨੇਕਾਂ ਤਰ੍ਹਾਂ ਦੇ ਸਵਾਰਥ ਆਉਣਗੇ ਲੇਕਿਨ 90 ਫੀਸਦੀ ਟਕਰਾਓ ਦਾ ਕਾਰਨ ਤੇ ਬਹੁ ਲਈਏ ਮੁੱਦਤਾ ਦੀ ਬਣੀ ਹੋਈ ਨਿੱਤਰਤਾ ਦੁਸ਼ਮਣੀ ਦੇਚ ਬਦਲ ਗਈ ਦੋਸਤੀ ਦੁਸ਼ਮਣੀ ਦੇਚ ਬਦਲ ਗਈ ਪਤੀ ਪਤਨੀ ਦੇ ਸਬੰਧ ਤਲਾਕ ਤੱਕ ਜਾ ਪਹੁੰਚੇ ਇੱਕ ਬੋਲ ਸੰਸਾਰਿਕ ਰਿਸ਼ਤਿਆਂ ਨੂੰ ਦਰਮ-ਬਰਮ ਕਰ ਦਿੰਦਾ ਹੈ ਇੱਕ ਬੋਲ ਮਨੁੱਖ ਨੂੰ ਪ੍ਰਮਾਤਮਾ ਤੋਂ ਵੀ ਦੂਰ ਲੈ ਜਾਂਦਾ ਹੈ ਇਸ ਵਾਸਤੇ ਸਾਹਿਬ ਕਹਿੰਦੇ ਨੇ ਕੀ ਬੋਲੀਏ ਮੋਹ ਕੇ ਬੋਲਣ ਬੋਲੀਏ ਜਿਤ ਸੁਣ ਭਰੇ ਪਿਆਰ ਕੀ ਬੋਲੀਏ ਤੋ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ ਅੰਮ੍ਰਿਤ ਵੇਲਾ ਸਚਨਾ ਵਡਿਆਈ ਵਿੱਚ ਅਲਲ ਸਵਾ ਬ੍ਰਹਮ ਉਰਤ ਵਿੱਚ ਉੱਠ ਕੇ ਤੂੰ ਆਪਣੀ ਜ਼ਬਾਨ ਦੇ ਨਾਲ ਸਿਰਫ ਪ੍ਰਮਾਤਮਾ ਦੇ ਨਾਮ ਦਾ ਹੀ ਅਲਾਪ ਕਰ ਬਾਕੀ ਗੱਲ ਛੋੜ ਸਿਰਫ ਉਸ ਦੇ ਨਾਮ ਦਾ ਬੋਲ ਹੀ ਬੋਲ ਇਹ ਨਾਮ ਤੈਨੂੰ ਪ੍ਰਭੂ ਦੇ ਗ੍ਰਹਿ ਦੇ ਵਿੱਚ ਪ੍ਰਵੇਸ਼ ਕਰਾ ਦੇ ਔਰ ਤੈਨੂੰ ਪ੍ਰਭੂ ਸਰੂਪ ਬਣਾ ਦੇਗਾ ਭਗਤ ਕਬੀਰ ਕਹਿੰਦੇ ਬਾ ਬਾ ਬੋਲਣਾ ਕਿਆ ਕਹੀਏ ਜੈਸੇ ਰਾਮ ਨਾਮ ਰਵ ਰਈਏ ਬੋਲਦਿਆਂ ਮਨ ਬੋਲਦਿਆਂ ਮਨੁਖ ਰਾਮ ਦਾ ਰੂਪ ਹੋ ਗਿਆ ਬੋਲਦਿਆਂ ਬੋਲਦਿਆਂ ਮਨੁਖ ਨਿਰੰਕਾਰ ਹੋ ਗਿਆ ਲੇਕਿਨ ਬੋਲਦਿਆਂ ਬੋਲਦਿਆਂ ਮਨੁਖ ਵਿਕਾਰ ਦਾ ਰੂਪ ਵੀ ਹੋ ਸਕਦਾ ਹੈ ਇਸ ਵਾਸਤੇ ਬਾਣੀ ਕਹਿੰਦੀ ਹੈ ਬੋਲਤ ਬੋਲਤ ਬੜੇ ਬਿਕਾਰਾ ਬਿਨ ਬੋਲੇ ਕਿਆ ਕਰੇ ਵਿਚਾਰਾ ਬੋਲ ਕੇ ਹੀ ਨਿਰੰਕਾਰ ਪ੍ਰਗਟ ਹੁੰਦਾ ਹੈ ਬੋਲ ਕੇ ਹੀ ਵਿਕਾਰ ਪ੍ਰਗਟ ਹੁੰਦਾ ਹੈ ਰਸਨਾ ਐਸਾ ਦਵਾਰ ਹੈ ਜਿਸ ਤੋਂ ਆਉਣਾ ਵੀ ਹੋ ਰਿਹਾ ਹੈ ਜਾਵਣਾ ਵੀ ਹੋ ਰਿਹਾ ਹੈ ਅਗਰ ਇਹ ਮਿੱਠੇ ਬੋਲ ਬੋਲੇ ਤੋ ਰਸਨਾ ਅਮਰਤਮਈ ਹੋ ਜਾਂਦੀ ਹੈ ਕਿਉਂਕਿ ਰਸਨਾ ਤੇ ਪਰਮਾਤਮਾ ਆ ਜਾਂਦਾ ਹੈ ਪ੍ਰਭ ਜੀ ਬਸੇ ਸਾਧ ਕੇ ਰਸਨਾ ਜਿਹਦੀ ਜ਼ਬਾਨ ਤੇ ਪਰਮਾਤਮਾ ਬੈਠ ਗਿਆ ਉਹ ਬੋਲ ਪਰਮਾਤਮਾ ਮਈ ਹੈ ਉਹ ਜਿਤਨਾ ਬੋਲਦੇ ਨੇ ਜੇਤਾ ਬੋਲਣ ਤੇਤਾ ਗਿਆਨ ਉਹ ਜਿੰਨਾ ਹੀ ਬੋਲਦੇ ਨੇ ਭਗਵਾਨ ਨੇ ਹੀ ਪ੍ਰਗਟ ਹੁੰਦਾ ਹੈ ਪ੍ਰਭੂ ਪ੍ਰਗਟ ਹੁੰਦਾ ਹੈ